ਬਹੁਤ ਹੀ ਦੁੱਖ ਭਰੀ ਕਹਾਣੀ ਔਲਾਦ ਭਾਗ ਅਖੀਰਲਾ, ਲੇਖਕ ਹਰਪਾਲ ਪਾਲਾ ਜੀ। ਜਦ ਤੱਕ ਕੇਵਲ ਫੈਸਲਾ ਕਰਦਾ ਕਿ ਉਹ ਟ੍ਰੇਨ ਤੋਂ ਉਤਰ ਜਾਵੇ, ਟ੍ਰੇਨ ਚੱਲ ਪਈ ਸੀ। ਲੋਕ ਟ੍ਰੇਨ 'ਚ ਚੜ੍ਹਦੇ ਜਾ ਰਹੇ ਸਨ। ਭੀੜ ਭੜੱਕਾ ਇੱਕਦਮ ਵਧ ਗਿਆ ਸੀ। ਕੇਵਲ ਚਾਹ ਕੇ ਵੀ ਉਤਰ ਨਾ ਸਕਿਆ। ਅਖੀਰ ਉਹ ਤਾਂ ਕੇ ਨਾਲ ਵਾਲੀ ਸੀਟ 'ਤੇ ਬੈਠ ਗਿਆ। ਠੰਡ ਨਾਲ ਠੁਰ-ਠੁਰ ਕਰਦਾ ਉਹ ਆਪਣੇ ਪੁਰਾਣੇ ਦਿਨ ਯਾਦ ਕਰਨ ਲੱਗਾ। "ਮੁਬਾਰਕ ਹੋਵੇ, ਬੇਟਾ ਹੋਇਆ ਹੈ।" ਨਰਸ ਦੀ ਇਹ ਗੱਲ ਉਸਨੂੰ ਯਾਦ ਹੈ। ਅੱਜ ਵੀ ਉਹ ਖੁਸ਼ੀ ਨਾਲ ਉਛਲ ਪਿਆ ਸੀ। ਦਰਅਸਲ ਜਦੋਂ ਕੇਵਲ ਦਾ ਵਿਆਹ ਹੋਇਆ ਸੀ, ਉਸ ਦੀ ਜ਼ਿੰਦਗੀ 'ਚ ਬਹਾਰ ਆਈ ਸੀ। ਉਹ ਕਿੰਨੇ ਖੁਸ਼ ਸੀ। ਉਸ ਦੀ ਮਾਂ-ਬਾਪ ਨੂੰ ਕਿੰਨਾ ਚਾਅ ਸੀ। ਕੇਵਲ ਵੀ ਆਪਣੇ ਮਾਤਾ-ਪਿਤਾ ਦਾ ਆਗਿਆਕਾਰ ਪੁੱਤਰ ਸੀ। ਜਦੋਂ ਉਸ ਦੀ ਪਤਨੀ ਗਰਭਵਤੀ ਹੋਈ, ਹਜੇ 6 ਮਹੀਨੇ ਹੋਏ ਸੀ, ਉਹ ਫਿਸਲ ਕੇ ਡਿੱਗ ਪਈ। ਉਸ ਦੇ ਕਰਕੇ ਉਹਨਾਂ ਦਾ ਪਹਿਲਾ ਬੱਚਾ ਵੀ ਨਹੀਂ ਬਚਿਆ। ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਅਗਲੀ ਵਾਰ ਅਗਰ ਗਰਭਵਤੀ ਹੁੰਦੀ ਹੈ ਤਾਂ ਜਾਨ ਨੂੰ ਖ਼ਤਰਾ ਹੈ। ਪਰ ਔਲਾਦ ਲਈ ਉਹਨਾਂ ਕਈ ਡਾਕਟਰ, ਕੋਈ ਰੱਬ ਦਾ ਦਰ ਨਹੀਂ ਛੱਡਿਆ ਜਿੱਥੇ ਵੀ ਨਹੀਂ ਗਏ। ਮਾਂ-ਬਾਪ ਆਪਣੀ ਔਲਾਦ ਲਈ ਕੀ ਕੁਝ ਨਹੀਂ ਕਰਦੇ। ਕੇਵਲ ਕਦੋਂ ਇਹ ਸੋਚਦਾ-ਸੋਚਦਾ ਬੇਹੋਸ਼ ਹੋ ਗਿਆ ਅਤੇ ਸੀਟ ਤੋਂ ਡਿੱਗ ਪਿਆ। ਉਸ ਨੂੰ ਵੀ ਨਾ ਪਤਾ ਲੱਗਾ। ਜਦ ਉਸਨੇ ਅੱਖ ਖੋਲ੍ਹੀ ਤਾਂ ਉਹ ਹਸਪਤਾਲ ਵਿੱਚ ਸੀ। "ਹਾਂਜੀ ਬਾਪੂ ਜੀ, ਕਿੱਦਾਂ ਤੁਸੀਂ ਠੀਕ ਹੋ? ਘਬਰਾਓ ਨਾ, ਤੁਹਾਨੂੰ ਮੈਂ ਲੈ ਕੇ ਆਇਆ ਇੱਥੇ।" ਇਹ ਇੱਕ ਸਰਦਾਰ ਬੰਦਾ ਸੀ, ਜਿਸਨੇ ਚਿੱਟਾ ਕੁੜਤਾ ਪਜਾਮਾ ਪਾਇਆ ਸੀ। ਕੇਵਲ ਬੁਖਾਰ ਨਾਲ ਤਪ ਰਿਹਾ ਸੀ। "ਮੈਂ NGO ਚਲਾਉਣਾ ਬਾਪੂ ਜੀ, ਥੋੜ੍ਹਾ ਕਾਇਮ ਹੋ ਜਾਓ ਤੇ ਦੱਸੋ ਕਿੱਥੇ ਜਾਣਾ ਤੁਸੀਂ, ਮੈਂ ਤੁਹਾਨੂੰ ਘਰ ਛੱਡ ਆਉਣਾ। ਇੰਨੀ ਠੰਡ 'ਚ ਨਾ ਕੋਈ ਗਰਮ ਕੱਪੜਾ, ਨਾ ਕੋਈ ਬੂਟ ਜੁਰਾਬਾਂ ਨੇ।" ਕੇਵਲ ਕੁਝ ਨਾ ਬੋਲ ਪਾਇਆ, ਬਸ ਹੱਥ ਜੋੜੇ ਤੇ ਅੱਖਾਂ 'ਚੋਂ ਹੰਝੂ ਆ ਗਏ। ਸਤਬੀਰ ਸਿੰਘ ਇਹੀ ਨਾਂ ਸੀ ਉਸ 34 ਕੁ ਸਾਲ ਦੇ ਗੁਰਸਿੱਖ ਨੌਜਵਾਨ ਦਾ। ਉਹ ਸਮਝ ਗਿਆ ਕਿ ਬਾਪੂ ਮੁਸੀਬਤ ਦਾ ਮਾਰਿਆ ਹੈ। ਉਹਨਾਂ ਕੋਲ ਤਾਂ ਰੋਜ਼ਾਨਾ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਸਨ। ਕੇਵਲ ਦੀ ਕਿਸਮਤ ਚੰਗੀ ਸੀ ਕਿ ਸਤਬੀਰ ਵੀ ਉਸੇ ਟ੍ਰੇਨ 'ਚ ਸੀ। ਅਗਲੇ ਦਿਨ ਉਹ ਕੇਵਲ ਨੂੰ ਲੈ ਕੇ ਆਪਣੇ ਆਸ਼ਰਮ ਪਹੁੰਚੇ। ਆਸਰਾ ਉੱਥੇ ਕੇਵਲ ਵਰਗੇ ਕਿੰਨੇ ਹੀ ਐਸੇ ਬਜ਼ੁਰਗ ਸਨ, ਜਿਨ੍ਹਾਂ ਨੂੰ ਉਹਨਾਂ ਦੀ ਔਲਾਦ ਨੇ ਛੱਡ ਦਿੱਤਾ ਸੀ। ਹੌਲੀ-ਹੌਲੀ ਕੇਵਲ ਦਾ ਦਿਲ ਉੱਥੇ ਲੱਗ ਗਿਆ। ਉਹ ਪੜ੍ਹਿਆ ਲਿਖਿਆ ਸੀ। ਆਸ਼ਰਮ ਦੀ ਕਾਫੀ ਜ਼ਿੰਮੇਵਾਰੀ ਹੁਣ ਕੇਵਲ ਦੇ ਹੱਥ ਸੀ। ਸਮਾਂ ਬੀਤਦਾ ਗਿਆ। ਕਈ ਵਾਰ ਕੇਵਲ ਨੇ ਆਪਣੇ ਪੁੱਤ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕੋਈ ਗੱਲ ਨਾ ਸੁਣੀ। ਕੇਵਲ ਹੁਣ ਬਸ ਇਸ ਆਸ਼ਰਮ ਜੋਗਾ ਹੀ ਰਹਿ ਗਿਆ। 20 ਸਾਲ ਬੀਤ ਗਏ ਸੀ ਤੇ ਕੇਵਲ ਦੀ ਉਮਰ 95 ਸਾਲ ਦੀ ਹੋ ਗਈ ਸੀ।
ਪਰ ਉਹ ਖੁੰਡੀ ਫੜ ਕੇ ਥੋੜ੍ਹਾ-ਥੋੜ੍ਹਾ ਤੁਰਦਾ ਜ਼ਰੂਰ। ਕੇਵਲ ਕਈ ਦਿਨ ਤੋਂ ਬਿਮਾਰ ਸੀ, ਬਸ ਔਖਾ ਜਿਹਾ ਸਾਹ ਲੈਂਦਾ ਸੀ। ਸਤਵੀਰ ਤੇ ਉਸਦੀ ਟੀਮ ਨੇ ਕੇਵਲ ਦੇ ਘਰ ਜਾ ਕੇ ਸੁਨੇਹਾ ਦਿੱਤਾ, ਪਰ ਰਮੇਸ਼ ਘਰ ਨਹੀਂ ਸੀ। ਉਸਦਾ ਮੁੰਡਾ ਸੀ। ਰਮੇਸ਼ ਨੇ ਕੇਵਲ ਦੇ ਜਾਣ ਤੋਂ ਬਾਅਦ ਦੂਜਾ ਵਿਆਹ ਕਰਵਾ ਲਿਆ ਸੀ। ਸਤਵੀਰ ਹੁਣੀਂ ਵਾਪਸ ਆ ਰਹੇ ਸੀ ਤਾਂ ਰਸਤੇ ਵਿੱਚ ਕਿਸੇ ਦਾ ਫੋਨ ਆਇਆ ਕਿ ਕੋਈ ਬੰਦਾ ਸੜਕ ਕਿਨਾਰੇ ਪਿਆ ਹੈ, ਉਸਦੇ ਹੱਥਾਂ ਪੈਰਾਂ ਤੇ ਕੋਹੜ ਹੋਇਆ ਪਿਆ ਹੈ। ਸਤਵੀਰ ਹੁਣੀਂ ਗਏ ਤੇ ਉਸਨੂੰ ਰੈਸਕਿਊ ਕੀਤਾ ਅਤੇ ਆਸ਼ਰਮ ਲੈ ਆਏ। ਉਹ ਬੰਦਾ ਨਾ ਕੁਝ ਬੋਲ ਸਕਦਾ ਸੀ ਤੇ ਨਾ ਹੀ ਸੁਣ ਸਕਦਾ ਸੀ। ਵਧੇ ਸੀ ਦਾੜ੍ਹੀ ਵੀ, ਇੰਜ ਲੱਗਦਾ ਸੀ ਕਈ ਸਾਲਾਂ ਤੋਂ ਨਹੀਂ ਨਹਾਇਆ ਹੋਵੇ। ਸਤਵੀਰ ਹੋਰਾਂ ਦੀ ਟੀਮ ਨੇ ਨਹਿਲਾਇਆ, ਸਾਫ਼ ਸੁਥਰਾ ਕੀਤਾ ਅਤੇ ਉਸਨੂੰ ਵੀਲਚੇਅਰ ਤੇ ਬਿਠਾ ਦਿੱਤਾ। ਉਹ ਬਸ ਇੱਕ ਜਗ੍ਹਾ ਬੈਠਾ ਰਹਿੰਦਾ। ਕੇਵਲ ਨੂੰ ਹਸਪਤਾਲ ਲਿਜਾਣ ਲੱਗੇ। ਉਸ ਨੂੰ ਜਦ ਸਟ੍ਰੈਚਰ ਤੇ ਪਾ ਕੇ ਲਿਜਾਣ ਲੱਗੇ ਤਾਂ ਉਸ ਦੀ ਨਿਗਾਹ ਉਸ ਬੰਦੇ ਤੇ ਪਈ। ਪਿਓ ਨੇ ਇੱਕ ਪਲ 'ਚ ਆਪਣਾ ਪੁੱਤ ਪਛਾਣ ਲਿਆ। ਜਿਸ ਕੇਵਲ ਦੀ ਆਵਾਜ਼ ਨਹੀਂ ਸੀ ਨਿਕਲ ਰਹੀ, ਉਹ ਉੱਚੀ ਦੇਣੀ ਲੇਰ ਮਾਰ ਕੇ ਬੋਲਿਆ, "ਓਏ ਮੇਰਾ ਪੁੱਤ ਰਮੇਸ਼, ਓਏ ਕੀ ਹੋਇਆ ਮੇਰੇ ਪੁੱਤ ਨੂੰ?" ਕੇਵਲ ਉੱਠ ਕੇ ਬੈਠ ਗਿਆ। ਉਸ ਨੂੰ ਸਹਾਰਾ ਦਿੱਤਾ ਤੇ ਉਹ ਲੜਖੜਾਉਂਦਾ ਆਪਣੇ ਪੁੱਤ ਕੋਲ ਚਲਾ ਗਿਆ। ਰਮੇਸ਼ ਕੁਝ ਨਾ ਬੋਲ ਸਕਿਆ ਤੇ ਨਾ ਹੀ ਸੁਣ ਸਕਦਾ ਸੀ, ਪਰ ਆਹ ਪੁਕਾਰ ਨੇ ਜਿਵੇਂ ਉਸ ਨੂੰ ਗੂੜ੍ਹੀ ਨੀਂਦ 'ਚੋਂ ਜਗਾ ਦਿੱਤਾ ਹੋਵੇ। "ਪਛਾਣਿਆ ਪੁੱਤ ਮੈਨੂੰ?" ਕੇਵਲ ਰੋ ਰਿਹਾ ਸੀ। ਰਮੇਸ਼ ਨੇ ਹਲਕੀ ਜਿਹੀ ਗਰਦਨ ਹਿਲਾਈ, "ਹਾਂ।" ਮਸਾਂ ਹੱਥ ਉਠਾਏ ਜੋੜੇ ਆਪਣੀ ਥਥਲਾਉਂਦੀ ਜ਼ਬਾਨ ਨਾਲ ਬੋਲਿਆ, "ਪਿਤਾ ਜੀ, ਮੁਆਫ਼ ਕਰ ਦਿਓ ਮੈਨੂੰ। ਜੋ ਮੈਥੋਂ ਕੀਤਾ, ਉਹ ਮੈਨੂੰ ਸਜ਼ਾ ਮਿਲ ਗਈ।" ਦੋਨੋਂ ਰੋਣ ਲੱਗ ਪਏ। "ਮੁਆਫ਼ ਕੀਤਾ ਪੁੱਤ, ਮੁਆਫ਼ ਕੀਤਾ।" ਤਾਂ ਕੇਵਲ ਦਾ ਸਰੀਰ ਬੇਜਾਨ ਹੋ ਗਿਆ। ਉਹ ਰਮੇਸ਼ ਦੀਆਂ ਬਾਹਾਂ 'ਚ ਪਿਆ ਸੀ। ਰਮੇਸ਼ ਰੋ ਰਿਹਾ ਸੀ, ਪਰ ਕੇਵਲ ਹੁਣ ਇਸ ਦੁਨੀਆ ਤੇ ਨਹੀਂ ਰਿਹਾ ਸੀ। ਸ਼ਾਇਦ ਆਪਣੀ ਔਲਾਦ ਨੂੰ ਦੇਖਣ ਲਈ ਹੀ ਉਸ ਦੇ ਸਾਹ ਅਟਕੇ ਹੋਏ ਸਨ। ਇਹ ਕਹਾਣੀ ਸਮਾਪਤ ਹੋ ਗਈ ਹੈ, ਪਰ ਯਾਦ ਰੱਖਣਾ, ਜੋ ਕਰੋਗੇ ਇੱਥੇ ਹੀ ਭਰਨਾ ਪੈਂਦਾ ਹੈ। ਆਪਣਾ ਮਾਂ-ਬਾਪ ਦਾ ਸਤਿਕਾਰ ਕਰੋ, ਸੰਭਾਲ ਕਰੋ, ਕਿਉਂਕਿ ਮਾਂ-ਬਾਪ ਜ਼ਿੰਦਗੀ 'ਚ ਸਿਰਫ ਇੱਕ ਵਾਰ ਹੀ ਮਿਲਦੇ ਹਨ। ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।